ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਆ ਦੋ ਸੱਜਰਾ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਯਾਰ ਕੀ ਦੋ ਚਾਰ ਦਿਨ ਪਾਤੇ ਜੀ।
ਹਾਂਜੀ, ਉਹ ਫਿਰ ਮਾਲ ਭਾਜੀ ਇਦਾਂ ਹੀ ਵੀਰ ਭਰਾ ਇਦਾਂ ਮਾਲ ਫੋਨ ਤੇ ਖੜਦੇ ਰਹੇ ਭਾਜੀ।
ਅੱਛਾ, ਠੀਕ ਆ।
ਹਾਂਜੀ
ਤੇ ਅੱਜ ਫਿਰ ਭਾਅ ਭਰ ਛੁੱਟੀ ਆ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੀ ਉਦਾਂ ਮਾਲ ਭਾਜੀ ਆਪਣਾ ਵਿਕ ਜਾਂਦਾ ਮਾਲ, ਕਿਰਪਾ ਮਹਾਰਾਜ ਦੀ। ਉਹਦੀ ਵੀਡੀਓ ਚਲੋ ਉਦਾਂ ਹੀ ਸ਼ੌਂਕ ਨਾਲ ਭਾਜੀ ਮਾੜੀ ਪੂਰੀ।
ਇਹ ਆ ਵੀ ਚਲੋ ਵੀਰ ਭਰਾ ਜੁੜੇ ਆ ਤੇ ਫਿਰ ਹਨਾ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਂ ਰੋਬਰਟ ਜੀ, ਪਿੰਡ ਰਾਮਪੁਰ ਸਿਟੀ ਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ। ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੋਂ ਹੀ ਕਰ ਲਈਏ। ਤਾਜੀ ਸੂਈ ਵੈੜ ਆ, ਪਹਿਲਣ ਵੈੜ ਸੂਈ ਆ। ਹਾਂ, ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ ਹੈ, ਜਰਸੀ ਵੱਛਾ ਇਹਦੇ ਮਗਰ।
ਮਗਰ ਭਾਜੀ ਇਹਦੇ ਬੱਚਾ ਜੀ।
ਕਿੰਨੇ ਚਿਰ ਦੀ ਸੂਈ ਜੇ?
ਇਹ ਇਹਨੂੰ ਅੱਜ ਦੂਜਾ ਦਿਨ ਹੋ ਗਿਆ ਭਾਜੀ ਸੂਈ ਨੂੰ।
ਅਜੇ ਬੋਲਾ ਹੀ ਆ ਹਨਾ ਇਹਦੇ ਕੋਲ।
ਹਾਂਜੀ ਹਾਂਜੀ, ਬੋਲਾ ਹੀ ਭਾਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ ਹੁਣ ਠ- ਠੰਡ ਗਾਂ ਆਉਣ ਡਈ, ਹੁਣ ਇਹਨੇ ਦੁੱਧ ਸਤਾਰਾਂ ਅਠਾਰਾਂ ਕਿਲੋ ਭਾਜੀ ਚਵਾਈ ਜਾਣਾ ਹਜੇ।
ਅੱਛਾ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਕਰੀ ਜਾਊਗੀ।
ਹਾਂਜੀ। ਛੇ ਦੰਦ ਭਾਜੀ, ਪਹਿਲਣ ਵੈੜ ਹੈ, ਵੇਖੋ ਠੰਡੀ ਧੀਰੀ ਭਾਜੀ।
ਪਹਿਲਾ ਸੂਆ ਸੂਈ ਆ ਤੇ ਮੂੰਹ ਜਿਹੜੀ ਛੇ ਦੰਦ ਆ ਤੇ ਹੈ ਪੂਰੀ ਠੰਡੀ ਸੀਲ ਆ। ਹਾਂ, ਦੇਖ ਸਕਦੇ ਗੁਲਾਬੀ ਰੰਗ ਦਾ ਥਣ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਇਹ ਆ ਵੀ ਜਿਹੜੇ ਕਿਸੇ ਵੀਰ ਨੇ ਘਰੇ ਰੱਖਣੀ ਆ, ਸ਼ਕੀਨੀ ਚ ਆ ਵੈੜ ਜਿਹੜੀ, ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਸੋਹਣ ਪੁਣੇ ਦਾ ਮੁੱਲ ਵੀ ਪੈਣਾ ਵਾ।
ਵੇਖੋ ਭਾਜੀ ਵੈੜ।
ਸੋਹਣ ਪੁਣੇ ਚ ਆ ਵੈੜ ਜਿਹੜੀ, ਪੂਰੀ ਰੰਗ ਰੂਪ ਦੇਖ ਸਕਦੇ ਆ। ਬਾਕੀ ਅਜੇ ਆਪਾਂ ਦੇਖ ਸਕਦੇ ਹਾਂ ਅਜੇ ਉੱਨੀ ਇੱਕੀ ਭਲਾ ਹੈਗੀਆਂ ਹਵਾਨੇ ਤੇ। ਇੱਕ ਮਿੰਟ ਰੋਕ ਦੋ, ਰੋਕ ਦੋ ਵੀਰ ਜੀ, ਲੈ ਜਾਓ। ਹਾਂ, ਦੇਖ ਸਕਦੇ ਰੰਗ ਰੂਪ ਦੀ ਚੰਗੀ ਸਾਫ਼ ਆ ਕਿ ਜਿਹਨੇ ਘਰੇ ਇੱਕ ਅੱਧੀ ਸ਼ੌਂਕ ਨਾਲ ਰੱਖਣੀ ਆ, ਇੱਕ ਜਾਂ ਦੋ ਪਸ਼ੂ ਰੱਖਣੇ ਆ, ਉਹਨਾਂ ਲਈ ਚੰਗੀ ਆ। ਤਾਜੀ ਸੂਈ, ਪਹਿਲਾ ਸੂਆ ਆ ਤੇ ਗਾਂ ਵੀ ਚਾਰ ਸੂਏ ਚੋਣ ਵਾਲੀ ਆ।
ਹਲੇ ਕੋਲ ਕੋਲ ਭਾਜੀ ਭਲਾ ਹੈਗੀਆਂ ਚ।
ਅਜੇ ਭਲਾ ਹੈਗੀਆਂ ਹਵਾਨੇ ਤੇ।
ਪੂਰੀ ਭਾਜੀ ਵੱਡੀ ਵੈੜ ਆ, ਕੋਈ ਛੋਟੀ ਨਹੀਂ ਹੈਗੀ ਭਾਜੀ।
ਤੇ ਥਾਣੇ ਦੇ ਇਧਰੋਂ ਵੀ ਆਪਾਂ ਦੇਖ ਸਕਦੇ ਆ ਤੇ ਕਰੀਏ ਪਿੱਛੋਂ ਹਵਾਨਾ ਇਹਦਾ ਫਿਰ ਤਾਂ ਦੇਖ ਸਕਦੇ।
ਕਿੰਨਾ ਫਿਰ ਰੱਖੀਏ ਵੀਰ ਜੀ ਮੁੱਲ ਇਹਦਾ ਆਪਾਂ?
ਮੁੱਲ ਭਾਜੀ ਇਹਦਾ ਦੇ ਦਈਏ ਭਾਜੀ ਸੱਤਰ ਹਜ਼ਾਰ ਦੀ ਵੈੜ, ਪੰਜ ਹੀ ਭਾਜੀ ਛੱਡ ਦਈਏ।
ਕਰ ਦਈਏ ਮਾਨਤਾ ਨਾ। ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ, ਬਾਕੀ ਤੁਸੀਂ ਕਰਾ ਲਓ ਜਿੰਨਾ ਮਨ।
ਠੀਕ, ਫਿਰ ਦੋ ਹਜ਼ਾਰ ਛੱਡ ਦਈਏ ਹੋਰ।
ਪੂਰੀ ਭਾਜੀ ਇਕਾਹਠ ਹਜ਼ਾਰ ਦੀ ਵੈੜ ਦੇ ਦਾਂ ਸੱਠ ਦੀ।
ਅੱਛਾ, ਇਕਾਹਠ ਹਜ਼ਾਰ ਦੀ।
ਹਾਂਜੀ ਹਾਂਜੀ, ਉਹ 'ਚ ਹੁਣ ਥੋੜੀ ਬਹੁਤੀ ਕੋਈ ਛੋਟ ਛੱਪਾ ਹੋਣਾ ਜੇ ਭਾਜੀ।
ਛੋਟ ਹੀ ਹੋਣੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਹ ਗਾਂ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ ਹਾਂਜੀ ਇਹ ਬੱਚੇ ਤੋਂ ਬਣਾ ਦੇ ਭਾਜੀ।
ਹਾਂ, ਦੇਖ ਸਕਦੇ। ਕਿੰਨਾ ਜਿਹਦੇ ਕੋਲ ਦੁੱਧ ਤਿਆਰ
ਹੁਣ ਦੁੱਧ ਇਹਦੇ ਕੋਲ ਨੌ ਦਸ ਕਿਲੋ ਭਾਜੀ ਕੰਡੇ ਵਾਲਾ ਤਿਆਰ ਜੇ ਭਾਜੀ ਇਹਦੇ।
ਮੌਕੇ ਤੇ?
ਹਾਂਜੀ ਹਾਂਜੀ ਤਿਆਰ ਜੀ।
ਤੋਰੋ ਫਿਰ ਇਹਨੂੰ ਵੀ। ਇਹਦਾ ਬੱਚਾ ਨਹੀਂ ਹੈਗਾ?
ਇਹ ਵੀਹਾਂ ਦਿਨਾਂ ਦੀ ਭਾਜੀ ਸੂਈ ਜੋ।
ਅੱਛਾ,
ਹਾਂਜੀ,
ਬੱਚਾ ਇਹਦਾ ਮਰ ਗਿਆ। ਬਾਕੀ ਗਰਮੀ ਹੁਣ ਕਾਫੀ ਪੈਣ ਦੀ, ਫਿਰ ਬੱਚੇ ਕਈ ਵਾਰੀ ਉੱਪਰ ਥੱਲੇ ਹੋ ਜਾਂਦੇ ਆ।
ਪਹਿਲਾਂ ਵੈੜ ਭਾਜੀ
ਠੰਡੀ ਠੰਡੀ ਬਹੁਤ, ਇੱਧਰ ਕਰ ਵਿਖਾਇਆ ਜੀ।
ਆਹ ਦੇਖ ਸਕਦੇ ਜੇ, ਠੰਡੀ ਧੀਰੀ ਆ ਜਿਹੜੀ ਪੂਰੀ।
ਪਹਿਲਾਂ ਨਹੀਂ ਆ ਜੀ ਇਹ ਵੀ।
ਥਾਣੇ ਦੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਦੇ ਦਈਏ ਭਾਜੀ ਛੱਬੀ ਹਜ਼ਾਰ ਦੀ ਵੈੜ,
ਕਰ ਦਿਓ ਮਾਨਤਾਨ।
ਦੋ ਹਜ਼ਾਰ ਛੱਡ ਦਈਏ।
ਦੋ ਹੀ ਹੋਰ ਛੱਡ ਦਈਏ, ਬਾਈ ਹਜ਼ਾਰ ਦੀ ਦੇ ਦਈਏ ਹਨਾ।
ਚਲੋ ਦੇ ਦਾਂਗੇ ਭਾਜੀ, ਉਹ 'ਚ ਕੋਈ ਥੋੜਾ ਬਹੁਤਾ ਕੋਈ ਮਾਨਦਾਨ ਕਰ ਦਾਂਗੇ ਭਾਜੀ।
ਠੀਕ ਹੈ।
ਹਾਂਜੀ ਹਾਂਜੀ, ਆਹ ਦਿਨ ਭਾਜੀ ਵੀਹ ਦਿਨ ਕੱਚੀ ਮੈਂ ਲੱਤ ਲਾਏ ਪਈ ਜੀ ਭਾਜੀ।
ਤੇ ਆ ਮੱਝਾਂ ਗੱਭਣਾਂ ਜੀ ਦੋਵੇਂ? ਅੱਛਾ, ਲਾਏ ਪਈ ਆ ਜਿਹੜੀ। ਉਹ ਦੇਖ ਸਕਦੇ ਜੀ। ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਭਾਜੀ ਇਹ ਦੇਊਗੀ ਬਾਰਾਂ ਤੇਰਾਂ ਕਿਲੋ, ਪਿਛਲੇ ਸੂਏ ਦਿੱਤਾ ਜੀ। ਐਰ ਕਾ ਵੀ ਦਸ ਗਿਆਰਾਂ ਕਿਲੋ ਭਾਜੀ ਦਊਗੀ ਮੈਂ ਦੁੱਧ।
ਤੋਰੋ ਤੋਰੋ ਫਿਰ ਇਹਨਾਂ ਵੀ ਇੱਕ ਨਹੀਂ।
ਤੁਰਿਓ
ਮੱਝਾਂ ਦੋਵੇਂ ਗੱਭਣਾਂ ਆ।
ਭਾਜੀ, ਪਤਲੀ ਚਮੜੀ ਜੋ।
ਹਾਂ, ਦੇਖ ਸਕਦੇ ਜੀ। ਇਹ ਆ ਵੀ ਜੇ ਕੋਈ ਦਿਨ ਖੜਦੀਆਂ ਵਾ, ਕੋਈ ਵੀਰ ਜਾ ਕੇ ਸਾਂਭ ਲੂਗਾ ਤੇ ਆਪਣੇ ਹਿਸਾਬ ਨਾਲ ਤਿਆਰ ਕਰ ਲੇ ਕੋਈ ਵੀਰ। ਬਾਕੀ ਭਾਵੇਂ ਕੋਈ ਡੇਅਰੀ ਵਾਲਾ ਵੀਰ ਲੈ ਜੇ ਤੇ ਭਾਵੇਂ ਕੋਈ ਘਰ ਵਾਲਾ ਵੀਰ ਲੈ ਜੇ। ਉਤਰੇ ਇਹ ਆ ਵੀ ਹਵਾਨੇ 'ਚ ਢਿੱਲਾਂ ਚੰਗੀਆਂ ਵਾ, ਭਰੂਗੀਆਂ ਚੰਗੀਆਂ ਮੱਝਾਂ ਦੋਵੇਂ।
ਅਸੀਂ ਲਿਆ ਕਰਕੇ ਅੱਸੀ ਹਜ਼ਾਰ ਦੀ ਆ। ਗੱਲ ਕਰ ਦੂੰਗਾ, ਸਾਹ ਛੱਡ ਕੇ ਦੇਣ ਦੇਗਾ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਭਾਜੀ ਤਿਆਰ ਕਰਕੇ ਤੁਹਾਨੂੰ ਪਤਾ ਪਝੱਤਰ ਤੋਂ ਬਾਹਰ ਹੀ ਆ ਮੈਂ।
ਹਾਂਜੀ,
ਹੁਣ ਦੇ ਦਈਏ ਭਾਜੀ ਪੈਂਹਠ ਹਜ਼ਾਰ ਦੀ ਵੈੜ,
ਹੋਰ ਛੋਟ ਕਰ ਦਈਏ,
ਤਿੰਨ ਹਜ਼ਾਰ ਛੱਡ ਦਈਏ ਭਾਜੀ।
ਤਿੰਨ ਨਾ ਛੱਡੀਏ, ਪੰਜ ਪੂਰਾ ਹੀ ਛੱਡੀਏ।
ਹਾਂਜੀ, ਚਲੋ ਦੇ ਦਾਂਗੇ ਸੱਠ ਹਜ਼ਾਰ ਚ, ਕੋਈ ਮਾਨਤਾਨ ਕਰ ਦਾਂਗੇ ਭਾਜੀ। ਜੇ ਕੋਈ ਜੋੜਾ ਵੀਰ ਲਊਗਾ ਤਾਂ ਉਹ ਚ ਖੁੱਲਾ ਵਾ ਨਹੀਂ ਮਾਨਤਾਨ ਕਰਦਾ।
ਚਲੋ ਬਾਕੀ ਚਲੋ ਜੋੜਾ ਇੱਕ ਵਾਰੀ ਹਾਵੀ ਵਿਖਾ ਦਈਏ, ਫਿਰ ਪੱਕਾ ਰੇਟ ਦੱਸ ਦਿੰਦੇ ਆ ਜਿਹੜਾ। ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੀ।
ਲਿਆ ਤੋਰੋ ਇਹ ਵੀ ਇੱਕ ਵਾਰੀ। ਇਹ ਵੀ ਉਹਨਾਂ ਕੀ ਟਾਈਮ ਖੜਦੀ ਜੇ?
ਉਹ ਵੀ ਇਹ ਵੀ ਉਹਨਾਂ ਹੀ ਭਾਜੀ, ਇਹ ਵੀ ਲਾਹੇ ਪਈ ਹੈ ਭਾਜੀ।
ਲਗਭਗ ਇੱਕੋ ਜਿਹੀਆਂ ਹੀ ਆ। ਤੇ ਇਹ ਕਿੰਨਾ ਕੁ ਭਰੀ ਜਾਊਗੀ ਦੁੱਧ ਉਤਰ?
ਦੁੱਧ ਇਹ ਵੀ ਭਾਜੀ ਗਿਆਰਾਂ ਬਾਰਾਂ ਕਿਲੋ ਦਊਗੀ ਭਾਜੀ। ਅੱਖਾਂ ਝੋਟੀਆਂ ਦੀਆਂ
ਲੈ ਜਾ।
ਇਹਦੇ ਜੀ ਕਿੱਦਾਂ।
ਬਾਕੀ ਇਹ ਆ ਵੀ ਇਹ ਜਿਹੜਾ ਕੋਈ ਪੰਦਰਾਂ ਵੀਹ ਦਿਨ ਖੜਦੀਆਂ ਵਾ, ਉਹਨੇ ਦਿਨਾਂ 'ਚ ਕੋਈ ਸਾਂਭ ਕਰ ਲੂਗਾ, ਇਹਨਾਂ ਸਰੀਰੋਂ ਵੀ ਰਾਜੀ ਹੋ ਜਾਣਾ ਵਾ ਤੇ ਥੱਲਿਓਂ ਵੀ ਚੰਗੀਆਂ ਭਰ ਜਾਣਾ, ਆਪਣੇ ਹਿਸਾਬ ਨਾਲ ਕੋਈ ਸਾਂਭ ਕਰ ਲੈ।
ਆ ਪਤਲੀ ਚਮੜੀ ਦੀਆਂ ਜੋ।
ਪਤਲੀ ਚਮੜੀ ਆ ਬਿਲਕੁਲ ਦੋਵਾਂ ਦੀ।
ਕਿੰਨੇ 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 ਲੈ ਲਿਆ
ਥਾਣੇ ਦੇ ਵੀ ਦੇਖ ਸਕਦੇ ਆ ਆਪਾਂ।
ਬਾਕੀ ਦੋ ਗੱਲਾਂ ਦੀ ਗਾਰੰਟੀ ਖਾਣਾ ਨਹੀਂ ਪਿੱਛੇ ਦੀ।
ਤੇ ਮੁੱਲ ਫਿਰ ਇਹਦਾ
ਇਹ ਵੀ ਭਾਜੀ ਪੈਂਹਠ ਦੀ ਦੇ ਦਈਏ।
ਜੈਸ ਨੋ ਕਰੀਏ, ਜੋੜਾ ਹੀ ਦਈਏ ਹਿਸਾਬ ਜੇ ਨਾ।
ਉਦਾਂ ਭਾਜੀ ਇਹ ਵੀ ਸੱਠ ਦੀ ਦੇਣੀ ਹੈ, ਕੱਲੀ ਕੱਲੀ ਕਰੇਗਾ ਕੋਈ ਵੀਰ ਸੱਠ ਦੀ ਦੇ ਦਾਂਗੇ, ਜੇ ਕੋਈ ਜੋੜਾ ਖੜੇਗਾ ਇੱਕ ਲੱਖ ਪੰਦਰਾਂ ਹਜ਼ਾਰ ਦਾ ਭਾਜੀ ਦੇ ਦਾਂਗੇ।
ਅੱਛਾ, ਸਤਵੰਜਾ ਅਠਵੰਜਾ ਦੇ ਹਿਸਾਬ ਨਾਲ ਹੋ ਜੂਗੀਆਂ ਜਿਹੜੀਆਂ ਹਨਾ।
ਉਹ ਚੋਂ ਵੀ ਕੋਈ ਥੋੜਾ ਬਹੁਤ ਛੋਟ ਛੱਪਾ ਕਰ ਦਾਂਗੇ। ਹਾਂਜੀ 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 ਹਾਂਜੀ।
ਠੀਕ ਹੈ। ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ?
ਬਾਕੀ ਖਾਣਾ ਮਾਰੇ ਪਿੱਛੇ ਦੀ ਗਾਰੰਟੀ ਹੋਊ ਸਾਡੀ।
ਬਾਕੀ ਭਾਜੀ ਥਣਾ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਹੋਊਗੀ ਭਾਜੀ ਫੁੱਲ ਪੂਰੀ।
ਅੱਛਾ,
ਹਾਂਜੀ, ਸੂੰਦਾ ਤੱਕ ਭਾਜੀ ਆਪਣੀ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਖੜੇ ਨਾ ਤਸੱਲੀ।
ਦੁੱਧ ਭਾਜੀ ਇਹਨਾਂ ਦੋਵਾਂ ਨੇ ਦਸ ਦਸ ਗਿਆਰਾਂ ਗਿਆਰਾਂ ਕਿਲੋ ਭਾਜੀ ਭਰਨੀ ਹੈ ਦੁੱਧ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।